ਕੰਪਨੀ ਫਰਾਡ ਦਾ ਕੇਸ ਆ ਜੀ ਇੱਕ ਜਗਿੰਦਰ ਨਾਮ ਦੇ ਪਰਸਨ ਨੂੰ ਸਾਨੂੰ ਇੱਕ ਕੰਪਲੇਂਟ ਦਿੱਤੀ ਜਿਹਦੇ ਵਿੱਚ ਉਹਨੇ ਦੱਸਿਆ ਕਿ ਇੱਕ ਵਿਕਰਮਜੀਤ ਤੇ ਉਹਦੇ ਨਾਲ ਦੇ ਸਾਥੀ ਪਰਵਿੰਦਰ ਸਿੰਘ ਸਤਿੰਦਰ ਸਿੰਘ ਸਤਵਿੰਦਰ ਸਿੰਘ ਜਸਪ੍ਰੀਤ ਸਿੰਘ ਤੇ ਅਵਤਾਰ ਸਿੰਘ ਆ ਕੁਝ ਪਰਸਨ ਨੇ ਜਿਨ੍ਹਾਂ ਨੇ ਇੱਕ ਜਨਰੇਸ਼ਨ ਆਫ ਜਨਰੇਸ਼ਨ ਆਫ ਫਾਰਮਿੰਗ ਕਰਕੇ ਕੋਈ ਕੰਪਨੀ ਬਣਾਈ ਹੋਈ ਜਿਹਦੇ ਵਿੱਚ ਇਹਨਾਂ ਨੇ ਜਗਿੰਦਰ ਨੂੰ ਇਕ ਬਹੁਤ ਵੱਡਾ ਇੱਕ ਇਨਵੈਸਟਮੈਂਟ ਦਾ ਰਿਟਰਨ ਦੱਸ ਕੇ ਕਿ 8% ਮੰਥਲੀ ਰਿਟਰਨ ਤੁਹਾਨੂੰ ਆਏਗੀ ਇਦਾਂ ਦਾ ਇੱਕ ਅ ਅਗੇ ਸੁਪਨਾ ਦਿਖਾ ਕੇ ਇਨਵੈਸਟ ਕਰਾਇਆ ਤੇ ਉਹ ਜੋ ਦਰਖਾਸਤ ਕਰਤਾ जोगਿੰਦਰ ਕੁਮਾਰ ਤੇ ਉਹਨੇ ਆਪਣੇ ਜੀਜੇ ਦੇ ਨਾਲ ਮਿਲ ਕੇ ਟੋਟਲ 25 ਲੱਖ 7000 ਦੀ ਰਕਮ ਇਨਾਂ ਦੀ ਕੰਪਨੀ ਦੇ ਵਿੱਚ ਜਮ੍ਹਾਂ ਕਰਾਈ ਤੇ ਜਿਹਦੇ ਵਿੱਚ ਉਹ ਸਿਰਫ 3 ਲੱਖ ਰੁਪਏ ਨੂੰ ਵਾਪਸ ਆਏ ਜਦੋਂ ਇਹਨੇ ਵਾਪਸ ਇਹਨਾਂ ਨੂੰ ਔਰ ਮੰਗਿਆ ਤੇ ਇਹਨੂੰ ਫਿਰ ਥੋੜਾ ਜਿਹਾ ਨਾਦੇ ਉੱਪਰ ਸ਼ੱਕ ਹੋਇਆ ਤੇ ਇਹਨੇ ਜਦੋਂ ਪਤਾ ਕੀਤਾ ਤੇ ਫਿਰ ਇਹਨੂੰ ਲੱਗਿਆ ਕਿ ਸ਼ਾਇਦ ਇਹਦੇ ਨਾਲ ਫਰਾਡ ਹੋ ਗਿਆ ਤੇ ਇਹਨੇ ਪੁਲਿਸ ਨੂੰ ਫਿਰ ਕੰਪਲੇਨਟ ਦਿੱਤੀ ਪੁਲਿਸ ਨੇ ਜਦੋਂ ਮੁੰਢਲੀ ਤਫਤੀਸ਼ ਇਸ ਕੰਪਲੇਨਟ ਦੀ ਕੀਤੀ ਤੇ ਪਤਾ ਲੱਗਿਆ ਕਿ ਜੋ ਵਿਕਰਮਜੀਤ ਤੇ ਦੇ ਸਾਥੀ ਜਸਪ੍ਰੀਤ ਸਿੰਘ, ਪਰਵਿੰਦਰ ਸਿੰਘ, ਸਤਵਿੰਦਰ ਸਿੰਘ ਤੇ ਇਨ੍ਹਾਂ ਦੇ ਨਾਲ ਇੱਕ ਹੋਰ ਇਨ੍ਹਾਂ ਦਾ ਸਾਥੀ ਅਵਤਾਰ ਤੇ ਅਕਾਊਂਟੈਂਟ ਜਤਿੰਦਰ ਸਿੰਘ, ਅਮਿਤ ਖੁੱਲਰ ਤੇ ਹਰਪ੍ਰੀਤ ਸਿੰਘ ਇਨ੍ਹਾਂ ਨੇ ਮਿਲ ਕੇ ਕੋ 8 ਇਦਾਂ ਦੀ ਕੰਪਨੀਆਂ ਜੋ ਹੁਣ ਤੱਕ ਪੁਲਿਸ ਦੇ ਤਤਫ਼ਤੀਸ਼ ਦੇ ਵਿੱਚ ਆਈ ਹੈ ਇਹ ਇਦਾਂ ਦੀ 8 ਕੰਪਨੀਆਂ ਜਿਨ੍ਹਾਂ ਦੇ ਹੁਣ ਤੱਕ ਸਾਨੂੰ ਇੱਕ ਹੀ ਅਕਾਊਂਟ ਮਿਲ ਚੁਕਿਆ ਜਿਨ੍ਹਾਂ ਦੇ ਵਿੱਚ ਟੋਟਲ ਹੁਣ ਤੱਕ 122 ਕਰੋੜ ਦੀ 1 ਜਨਵਰੀ ਤੋਂ ਲੈ ਕੇ ਹੁਣ ਤੱਕ ट्रांजੈਕਸ਼ਨਸ ਵਗੈਰਾ ਹੋਈਆਂ ਨੇ ਤੇ ਬਹੁਤ سارے ਏਦਾਂ ਦੇ ਪਰਸਨ ਹੈ ਜਿਨ੍ਹਾਂ ਤੋਂ ਇਹਨਾਂ ਨੇ ਬਹੁਤ ਵੱਡਾ ਰਿਟਰਨ ਪ੍ਰੋਮਿਸ ਕਰਕੇ ਆ ਇਨਵੈਸਟਮੈਂਟਸ ਵਗੈਰਾ ਕਰਾਈਆ ਗਿਆ ਸੀ ਗਿਆ ਤੇ ਪੁਲਿਸ ਨੇ ਫਿਰ ਇਹਦੇ ਵਿੱਚ ਕਿਉਂਕਿ ਮਾਮਲਾ ਬਹੁਤ ਜ਼ਿਆਦਾ ਵੱਡਾ ਤੇ ਸੰਗੀਨ ਹੈਗਾ ਤੇ ਇਹਦੇ ਵਿੱਚ ਕੰਪਲੇਂਟ ਦੇ ਬੇਸਿਸ ਤੇ ਇੱਕ ਐਫਆਈਆਰ ਦਰਜ ਕੀਤੀ 247 ਨੰਬਰ ਐਫਆਈਆਰ ਜੋ ਇੱਕ ਚੀਟਿੰਗ ਤੇ ਫੋਰਜਰੀ ਐਂਡ ਫੋਰਜ ਡਾਕੂਮੈਂਟਸ ਬਣਾਉਣੇ ਤੇ ਉਹਦੀ ਵਰਤੋਂ ਕਰਨ ਦਾ ਜੋ ਜੁਰਮ ਬਣਦਾ ਉਹ ਧਾਰਾਵਾਂ ਦੇ ਅੰਡਰ ਕੇਸ ਦਰਜ ਕੀਤਾ ਤੇ ਤਫਤੀਸ਼ ਸ਼ੁਰੂ ਕੀਤੀ ਤੇ ਜੋ ਚਾਰ ਪਰਸਨ ਹੈ ਅਵਤਾਰ ਬਿਕਰਮਜੀਤ ਇੱਕ ਜਸਪ੍ਰੀਤ ਤੇ ਇੱਕ ਪਰਵਿੰਦਰ ਇਨਾਂ ਨੂੰ ਅਰੈਸਟ ਕਰ ਲਿਆ ਗਿਆ ਤੇ ਇਨਾਂ ਦੇ ਬਾਕੀ ਸਾਥੀ ਫਰਾਰ ਹੋ ਗਏ ਤੇ ਇਨਾਂ ਦੀ ਜਦੋਂ ਇਨਾਂ ਦੀ ਪੁੱਛਗਿੱਛ ਕੀਤੀ ਅਕਿਊਜ਼ ਦੀ ਤਾਂ ਪਤਾ ਲੱਗਿਆ ਕਿ ਆ ਇੱਕ ਪੌਂਜੀ ਸਕੀਮ ਜੋ ਇਨਵੈਸਟਮੈਂਟ ਵਾਲੀ ਪੌਂਜੀ ਸਕੀਮਸ ਹੁੰਦੀਆਂ ਉਹ ਬੇਸਿਸ ਦੀ ਇੱਕ ਕੰਪਨੀਆਂ ਸੀਗੀਆਂ ਤੇ ਆ ਕੀ ਕਰਦੇ ਸੀਗੇ ਕਿ ਲੋਕਾਂ ਨੂੰ ਇੱਕ ਵਰਮੀ ਕੰਪੋਸ ਦੇ ਨਾਮ ਲੈ ਕੇ ਆਰਗੈਨਿਕ ਫਾਰਮਿੰਗ ਦੀ ਟ੍ਰੇਨਿੰਗ ਵਗੈਰਾ ਦਾ ਨਾਮ ਲੈ ਕੇ ਔਰ ਇਦਾਂ ਦੀ ਹੋਰ ਵੀ ਆਰਗੈਨਿਕ ਫਾਰਮਿੰਗ ਦੇ ਨਾਲ ਰਿਲੇਟਡ ਅਲੱਗ-ਅਲੱਗ ਪ੍ਰਕਿਰਿਆ ਦੀ ਟ੍ਰੇਨਿੰਗਸ ਵਗੈਰਾ ਦਿਖਾ ਕੇ ਉਹਨਾਂ ਨੂੰ ਕਹਿੰਦੇ ਸੀਗੇ ਕਿ ਜਾਂ ਤਾਂ ਤੁਸੀਂ ਆਪਣੇ ਕੋਲ ਇਦਾਂ ਦਾ ਕੋਈ ਪਲਾਂਟ ਲਾ ਸਕਦੇ ਹੋ ਔਰ ਅਗਰ ਤੁਸੀਂ ਆਪਣੇ ਕੋਲੇ ਇਦਾਂ ਦਾ ਪਲਾਂਟ ਨਹੀਂ ਲਾਣਾ ਚਾਹੁੰਦੇ ਤਾਂ ਸਾਨੂੰ ਸਾਡੀ ਕੰਪਨੀ ਦੇ ਵਿੱਚ ਇਨਵੈਸਟ ਕਰ ਦਿਓ ਅਸੀਂ ਤੁਹਾਨੂੰ 8% ਮੰਥਲੀ ਰਿਟਰਨ ਦੇਣਗੇ 8% ਮੰਥਲੀ ਰਿਟਰਨ ਜੋ ਕਿ ਬਿਲਕੁਲੀ ਆਲਮੋਸਟ ਇੰਪੋਸੀਬਲ ਹੈ ਸਾਲ ਦਾ 152% ਰਿਟਰਨ ਜਿਸ ਚੀਜ਼ ਦਾ ਆਂਦਾ ਹੈਗਾ ਇਦਾਂ ਦਾ ਇਹਨਾਂ ਨੇ ਲੋਕਾਂ ਨੂੰ ਸੁਪਨਾ ਦਿਖਾਇਆ ਇਹਦੇ ਨਾਲ ਨਾਲ ਲੋਕਾਂ ਨੂੰ ਆ ਵੀ ਦੱਸਿਆ ਕਿ ਤੁਸੀਂ ਅਗਰ ਸਾਡੀ ਕੰਪਨੀ ਦੇ ਵਿੱਚ ਇਨਵੈਸਟ ਕਰਦੇ ਹੋ ਕਿਉਂਕਿ ਐਗਰੀਕਲਚਰ ਇਨਕਮ ਦੇ ਵਿੱਚ ਆ ਜਾਂਦੇ ਤੇ ਤੁਹਾਨੂੰ ਟੈਕਸ ਬੈਨੀਫਿਟਸ ਮਿਲਣਗੇ ਇਸ ਕਰਕੇ ਇਹਨਾਂ ਨੇ ਬਹੁਤ ਸਾਰੇ ਲੋਕਾਂ ਨੂੰ ਜੋ ਹੁਣ ਤੱਕ ਸਾਨੂੰ ਲੱਗਦਾ ਹੈਗਾ ਕਿ ਮਿਨੀਮਮ 150 200 ਬੰਦੇ ਹੁਣ ਤੱਕ ਇਹਨਾਂ ਦੇ ट्रांजੈਕਸ਼ਨਸ ਤੋਂ ਲੱਗਦੇ ਉਨ੍ਹਾਂ ਦੇ ਨਾਲ ਠੱਗੀ ਮਾਰੀ ਹੈ ਤੇ ਔਰ ਵੀ ਫਿਰ ਜਦੋਂ ਅਸੀਂ ਤਫਤੀਸ਼ ਸ਼ੁਰੂ ਕੀਤੀ ਤੇ ਹੋਰ ਵੀ ਕੰਪਲੇਨੈਂਟ ਸਾਡੇ ਸਾਹਮਣੇ ਆਏ ਆ ਪੰਜ ਛੇ ਇਦਾਂ ਦੇ ਕੰਪਲੇਨਟਸ ਹੋਰ ਹੈ ਜਿਨ੍ਹਾਂ ਦੇ ਉੱਪਰ ਪੁਲਿਸ ਤਫਤੀਸ਼ ਕਰ ਰਹੀ ਹੈ ਇੱਕ ਕੰਪਲੇਨਟ ਦੇ ਉੱਪਰ ਫਿਰ 247 ਤੋਂ ਬਾਅਦ ਇੱਕ 248 ਨੰਬਰ ਐਫਆਈਆਰ ਵੀ ਦਰਜ ਕੀਤੀ ਹੈ ਟੋਟਲ ਹੁਣ ਤੱਕ ਇਹਦੇ ਅੰਦਰ 122 ਕਰੋੜ ਫੈਕਟਰ ਇਨ ਹੋ ਚੁੱਕਾ ਹੈ ट्रांजैक्शन ਪੁਲਿਸ ਨੇ 21 ਅਕਾਊਂਟ ਦੇ ਵਿੱਚੋਂ 11 ਨੂੰ ਫ੍ਰੀਜ਼ ਕਰਾਤਾ ਹੈ ਜੋ ਫ੍ਰੀਜ਼ ਕਰਾਇਆ ਉਹਨਾਂ ਦੇ ਵਿੱਚ ਰਾਸ਼ੀ ਤਕਰੀਬਨ 70 ਲੱਖ ਦੀ ਹੈਗੀ 70 ਲੱਖ ਨੂੰ ਅਸੀਂ ਫ੍ਰੀਜ਼ ਕਰਾਤਾ ਹੈ ਅੱਗੇ ਵੀ ਅਸੀਂ ਬੈਂਕ ਅਕਾਊਂਟਸ ਦੇ ਜੋ ਬੈਂਕਸ ਹੈ ਉਹਨਾਂ ਨੂੰ ਫ੍ਰੀਜ਼ ਕਰਾਉਣ ਦੇ ਲਈ ਅਸੀਂ ਲੈਟਰਸ ਵਗੈਰਾ ਲਿਖ ਚੁੱਕੇ ਇਹਦੇ ਨਾਲ ਨਾਲ ਹੋਰ ਵੀ ਲੋਕਾਂ ਨੂੰ ਅਸੀਂ ਸਾਡੇ ਜੋ ਕੇਸ ਦਰਜ ਕੀਤਾ ਹੈ ਤੇ ਮਤਲਬ ਇਹਦੇ ਦੱਸਣ ਤੋਂ ਬਾਅਦ ਆਈ ਥਿੰਕ ਸਾਨੂੰ ਲੱਗਦਾ ਹੈ ਕਿ ਹੋਰ ਵੀ ਲੋਕੀ ਜਿਨ੍ਹਾਂ ਦੇ ਨਾਲ ਠੱਗੀ ਵਜੀ ਹੋਈਗੀ ਉਹ ਆ ਸਕਦੇ ਤੇ ਮੀਡੀਆ ਦੇ ਰਾਹੀ ਮੈਂ ਉਹਨਾਂ ਨੂੰ ਵੀ ਦੱਸਣਾ ਚਾਹੁੰਦੀ ਹੂ ਕਿ ਇਦਾਂ ਦੇ ਕੋਈ ਕੰਪਨੀ ਦੇ ਵਿੱਚ ਅਗਰ ਤੁਸੀਂ ਅ ਇਨਵੈਸਟਮੈਂਟ ਕੀਤੀਆਂ ਨੇ ਤੇ ਤੁਸੀਂ ਵੀ ਸਾਨੂੰ ਆ ਕੇ ਉਸ ਚੀਜ਼ ਦੇ ਬਾਰੇ ਦੱਸ ਸਕਦੇ ਹੋ ਅਸੀਂ ਉਹਦੇ ਉੱਪਰ ਐਕਸ਼ਨ ਕਰਾਂਗੇ ਮੈਡਮ ਬਿਲਕੁਲ ਵੀ ਸਾਹਮਣੇ ਆਈਏ ਕੁਝ ਇਹ ਬੰਦੇ ਦਾ ਪ੍ਰੋਬਲਮ ਵੀ ਹੋਇਆ ਸੀ ਜੀ ਦੇਖਿਓ ਦਾਦੀ ਮੈਂ ਪੌਂਜੀ ਸਕੀਮ ਦਾ ਤੁਹਾਨੂੰ ਸਮਝਾ ਦਿੰਦੀ ਹੁੰਦਾ ਕੀ ਹੈਗਾ ਕਿ ਇੱਕ ਪਰਸਨ ਜਦੋਂ ਇਨਵੈਸਟ ਕਰਦਾ ਹੈਗਾ ਤੇ ਉਦੋਂ ਬਾਅਦ ਉਹਨੂੰ ਟਾਰਗੇਟ ਦਿੱਤਾ ਜਾਂਦਾ ਹੈਗਾ ਕਿ ਤੁਸੀਂ ਹੁਣ ਹੋਰ ਜਿੰਨੇ ਬੰਦੇ ਲੈ ਕੇ ਆਓਗੇ ਤੁਹਾਨੂੰ ਇੱਕ ਤਾਂ ਆਪਣਾ ਰਿਟਰਨ ਮਿਲ ਜਾਏਗਾ 8% ਦਾ ਜੋ ਇਹਨਾਂ ਨੇ ਕਿਹਾ ਉਦੋਂ ਬਾਅਦ ਇੱਕ ਕਮਿਸ਼ਨ ਦਿੰਦੇ ਹੈ ਹਰ ਐਡਿਡ ਪਰਸਨ ਦਾ 1% ਜੋ ਉਹਦਾ ਪ੍ਰੋਫਿਟ ਹੋਏਗਾ ਉਹਦਾ ਕਮਿਸ਼ਨ ਮਿਲਦਾ ਆਏਗਾ ਤੇ ਇਦਾਂ ਕਰਦੇ ਵੇ ਜਦੋਂ ਤੱਕ ਨਵੇਂ ਮੈਂਬਰਸ ਐਡ ਹੁੰਦੇ ਰਹਿਣਗੇ ਤਦ ਤੱਕ ਉਹ ਰਿਟਰਨ ਆਂਦਾ ਰਹੇਗਾ ਜਿਸ ਦਿਨ ਨਵੇਂ ਬੰਦੇ ਆਣੇ ਬੰਦ ਹੋਏ ਉਸ ਟਾਈਮੇ ਰਿਟਰਨ ਆਣਾ ਬੰਦ ਹੋ ਜਾਂਦਾ ਹੈ ਔਰ ਇਹ ਜੋ ਫਰਾਡਸਟਰਸ ਹੁੰਦੇ ਆਪਣੀ ਇੱਕ ਮੋਟੀ ਰਕਮ ਇਕੱਠੀ ਕਰਕੇ ਇਹ ਭਜਪੂ ਜਾਂਦਾ ਹੈ ਤੇ ਹੁਣ ਜੋ ਪੁਲਿਸ ਨੂੰ ਇਨਾਂ ਦੀ ਮੁੱਢਲੀ ਤਫ਼ਤੀਸ਼ ਤੋਂ ਪਤਾ ਲੱਗੇ ਕਿ ਇਸ ਪਰਸਨ ਨੇ ਵੀ ਕਿਉਂਕਿ ਜਿੰਨਾ ਮੈਂ ਤੁਹਾਨੂੰ ਦੱਸ ਰਿਹਾ 1 ਜਨਵਰੀ ਤੋਂ ਲੈ ਕੇ ਹੁਣ ਤੱਕ ਅ 7-8 ਮਹੀਨੇ 8 ਮਹੀਨੇ ਦੇ ਅੰਦਰ-ਅੰਦਰ ਇਹਨੇ 122 ਕਰੋੜ ਦੀ ट्रांजੈਕਸ਼ਨਸ ਕੀਤੀਆਂ ਨੇ ਆ ਜੋ ਅਕਾਊਂਟ ਸਾਡੇ ਕੋਲ ਆਏ ਹੈ ਤੇ ਮੋਟੀ ਰਕਮ ਜਾਰੀ ਹੋ ਸਕਦੀ ਹੈ ਤਾਂ ਮੋਟੀ ਰਕਮ ਇਹਨਾਂ ਦੇ ਕੋਲ ਹੋ ਸਕਦਾ ਇਹਨਾਂ ਨੇ ਕਿੱਥੇ ਪਾਰ ਕੀਤੀ ਹੋਏ ਤੇ ਉਹ ਵੀ ਪੁਲਿਸ ਤਫ਼ਤੀਸ਼ ਕਰ ਰਹੀ ਤਾਂ ਕਿ ਲੋਕਾਂ ਦਾ ਜੋ ਪੈਸਾ ਲੋਕਾਂ ਤੱਕ ਵਾਪਸ ਅਸੀਂ ਲੀਗਲ ਤਰੀਕੇ ਨਾਲ ਪਹੁੰਚਾ ਪਾਈ 70 ਲੱਖ ਇਹਨਾਂ ਤੋਂ ਇਹਨਾਂ ਦੇ ਅਕਾਊਂਟਸ ਦੇ ਵਿੱਚ ਰਿਕਵਰ ਕੀਤਾ ਜੋ ਇਹ ਇਨਵੈਸਟਮੈਂਟ ਕਰਾਉਂਦੇ ਸੀਗੇ ਉਹ ਸਾਰਾ ਦਾ ਸਾਰਾ ਵਾਈਟ ਦਾ ਕਰਾਉਂਦੇ ਬੈਂਕ ਟੂ ਬੈਂਕ ਟ੍ਰਾਂਸਫਰਸ ਹੁੰਦੀਆਂ ਨੇ ਇਹ ਬਕਾਇਦਾ ਉਹਨਾਂ ਨੂੰ ਦੱਸ ਦਿੰਦੇ ਕਿ ਤੁਹਾਨੂੰ ਟੈਕਸ ਬੈਨੀਫਿਟਸ ਵੀ ਹੋਣਗੇ ਤਾਂ ਲੋਕੀ ਇਹਨਾਂ ਦੇ ਕੋਲ ਆਪਣੀ ਅ ਬੈਂਕ ਤੋਂ ਹੀ ਟ੍ਰਾਂਸਫਰ ਕਰ ਰਹੇ ਹਨ ਸਾਰਾ ਕੁਝ ਬੈਂਕ ਦੇ ਵਿੱਚ ਲੇਕਿਨ ਅੱਗੇ ਇਹਨਾਂ ਨੇ ਉਹ ਜੋ ਬੈਂਕ ਦੀ ਰਾਸ਼ੀ ਹੈ ਉਹਨੂੰ ਕੱਢ ਕੇ ਕਿੱਥੇ ਪਾ ਕਿਤਾ ਉਹ ਤਫਤੀਸ਼ ਦਾ ਪਾਰਟ ਹੈਗਾ ਕੁਝ ਸਾਥੀ ਇਹਨਾਂ ਦੇ ਭੱਜ ਵੀ ਗਏ ਉਹਨਾਂ ਦੇ ਕੋਲੋਂ ਵੀ ਸਾਨੂੰ ਅੰਦੇਸ਼ਾ ਹੈਗਾ ਕਿ ਉਹਨਾਂ ਦੇ ਕੋਲੋਂ ਵੀ ਰਿਕਵਰੀ ਹੋ ਸਕਦੀ ਹੈ ਜਿਹੜੇ 8 ਮੈਂਬਰ ਹੈਗੇ ਇਹ ਕੀ ਮੈਨੇਜਮੈਂਟ ਦਾ ਪਾਰਟ ਹੈ ਨਾ ਇਹ ਕੁਝ ਅਲੱਗ-ਅਲੱਗ ਜਿਵੇਂ ਮੈਂ ਤੁਹਾਨੂੰ ਦੱਸਿਆ 8 ਅਲੱਗ-ਅਲੱਗ ਕੰਪਨੀਆਂ ਹੁਣ ਤੱਕ ਸਾਡੇ ਤਫਤੀਸ਼ ਦੇ ਵਿੱਚ ਆ ਚੁੱਕੀਆਂ ਹਨ ਹਰ ਕੰਪਨੀ ਦੇ ਸੇਮ ਪਰਸਨ ਐਮ ਡੀ ਡਾਇਰੈਕਟਰ ਵਗੈਰਾ ਤੇ ਇਹ ਐਮ ਡੀ ਹੈ ਕੁਝ ਪਰਸਨ ਤੋਂ ਕੁਝ ਅਕਾਊਂਟੈਂਟ ਦੀ ਭੂਮਿਕਾ ਦੇ ਵਿੱਚ ਕੰਮ ਕਰ ਰਹੇ ਨੇ ਤੇ ਅਸੀਂ ਜਦੋਂ ਇਹਨਾਂ ਦੀ ਸਰਸਰੀ ਜੀ ਤਫਤੀਸ਼ ਕੀਤੀ ਤੇ ਇਹਨਾਂ ਆ ਕੰਪਨੀਆ ਕੰਪਨੀਆਂ ਐਕਟ ਦੇ ਅੰਦਰ ਰਜਿਸਟਰਡ ਹੀ ਨਹੀਂ ਹੈ ਤੇ ਜੋ ਕਾਰਪੋਰੇਟ ਅਫੇਅਰਸ ਦੀ ਮਿਨਿਸਟਰੀ ਉਥੇ ਰਿਫਲੈਕਟ ਨਹੀਂ ਕਰਦੀਆਂ ਤੇ ਮੋਸਟ ਪ੍ਰੋਬਬਲੀ ਕੰਪਨੀਆਂ ਵੀ ਜਾਲੀਆਂ ਨੇ ਤੇ ਇਹਨਾਂ ਦੇ ਅਕਾਊਂਟ ਜਦੋਂ ਖੁਲਵਾਏ ਗਏ ਉਹ ਵੀ ਸੇਮ ਐਡਰੈਸ ਤੋਂ ਹੀ ਕਈ ਸਾਰੇ ਅਕਾਊਂਟਸ ਖੁਲਵਾਏ ਗਏ ਆ ਨੇ ਤੇ ਉਹ ਵੀ ਅਸੀਂ ਦੇਖ ਰਹੇ ਕਿ ਅਗਰ ਕਿਸੇ ਮੁਲਾਜ਼ਮ ਦੀ ਬੈਂਕ ਅਫੀਸ਼ਰ ਦੀ ਕਿਸੇ ਦੀ ਇਹਦੇ ਵਿੱਚ ਸਮੂਲੀਅਤ ਨਿਕਲਦੀ ਹੈ ਅਸੀਂ ਉਹਨਾਂ ਨੂੰ ਵੀ ਬੁੱਕ ਕਰਾਂਗੇ ਇਹਦੇ ਨਾਲ ਨਾਲ ਇਹਨਾਂ ਨੇ ਅੱਗੇ ਦੇਖੋ ਇੱਕ ਪੈਸਾ ਆਇਆ ਹੈ ਕੰਪਲੇਨੈਂਟ ਦਾ ਉਦੋਂ ਬਾਅਦ ਇਹਨਾਂ ਨੇ ਅੱਗੇ ਕਿੱਥੇ ਉਹ ਪੈਸੇ ਨੂੰ ਪਾ ਕੇ ਤਾਂ ਉਹ ਵੀ ਤਫਤੀਸ਼ ਦਾ ਪਾਰਟ ਹੈ ਅਸੀਂ ਉਹਦੇ ਉੱਪਰ ਵੀ ਉਹ ਕਰ ਰਹੇ ਹਾਂ ਅ ਇਨਵੈਸਟੀਗੇਟ ਕਰ ਰਹੇ ਕਿਉਂਕਿ ਮਾਮਲਾ ਬਹੁਤ ਜ਼ਿਆਦਾ ਹੀ ਵੱਡਾ ਤੇ ਸੰਗੀਨ ਤੇ ਕੰਪਲਿਕੇਟਿਡ ਹੋ ਸਕਤੇ ਕਿਉਂਕਿ ਫਾਈਨੈਂਸ਼ੀਅਲ ਕਰਾਇਮ ਹੈਗਾ ਤੇ ਜੋ ਕਰਾਇਮ ਦੀ ਇੰਪੋਰਟੈਂਸ ਔਰ ਗ੍ਰੈਵਿਟੀ ਨੂੰ ਸਮਝਦੇ ਹੋਏ ਇਹਦੇ ਤਫਤੀਸ਼ ਦੇ ਲਈ ਸਪੈਸ਼ਲ ਇਨਵੈਸਟੀਗੇਸ਼ਨ ਟੀਮ ਗਠਿਤ ਕੀਤੀ ਗਈ ਹੈ ਜਿਨਾਂ ਦੇ ਚੇਅਰ ਪਰਸਨ ਐਸਪੀ ਡੀ ਨੂੰ ਬਣਾਇਆ ਗਿਆ ਇਹਨਾਂ ਦੇ ਨਾਲ ਐਸਪੀ ਡੀ ਤੇ ਐਸਪੀ ਸਮਰਾਲਾ ਨੂੰ ਅਟੈਚ ਕੀਤਾ ਗਿਆ ਉਸ ਐਸਆਈਟੀ ਦੇ ਪਾਰਟ ਨੇ ਤੇ ਉਹਨਾਂ ਦੇ ਨਾਲ ਇੱਕ ਇੰਸਪੈਕਟਰ ਤੇ ਐਸਐਚਓ ਸਮਰਾਲਾ ਆ ਐਸਆਈਟੀ ਦੇ ਪਾਰਟ ਨੇ ਔਰ SIT ਨੇ ਆਪਣੇ ਨਾਲ ਜੋ ਸਾਡੇ ਕੋਲ ਅਸਿਸਟੈਂਟ ਫਾਈਨੈਂਸ਼ੀਅਲ ਆਫਿਸਰਸ ਤੇ ਅਸਿਸਟੈਂਟ ਟੈਕਨੀਕਲ ਆਫਿਸਰਸ ਜੋ ਸਾਡੇ BY ਦੇ ਟੈਕਨੀਕਲ ਪਰਸਨਸ ਨੇ ਉਹਨਾਂ ਨੂੰ ਅਟੈਚ ਕੀਤਾ ਗਿਆ ਤਾਂ ਪ੍ਰੋਪਰ ਪ੍ਰੋਫੈਸ਼ਨਲ ਤਰੀਕੇ ਨਾਲ ਇਹਦੀ ਤਫ਼ਤੀਸ਼ ਕੀਤੀ ਜਾ ਰਹੀ ਹੈ ਤੇ ਸਾਨੂੰ ਲੱਗਦਾ ਹੈਗਾ ਅੱਗੇ ਹੋਰ ਵੀ ਇਹਦੇ ਵਿੱਚ ਨਿਕਲ ਕੇ ਆਏਗਾ ਜਿਵੇਂ ਜਿਵੇਂ ਇਨਵੈਸਟੀਗੇਸ਼ਨ ਦੀ ਡਿਵੈਲਪਮੈਂਟ ਹੁੰਦੀ ਉਵੇਂ ਉਵੇਂ ਅਸੀਂ মিডিਆ ਸਾਥੀਆਂ ਨੂੰ ਆਪਣੇ ਨੂੰ ਬਰੀਫ ਕਰਦੇ ਰਹੇ ਹਾਂ ਆ ਦੇਖੀ ਅਸੀਂ ਕੰਪਲੇਨੈਂਟਸ ਨੂੰ ਜਦੋਂ ਮਿਲੇ ਤੇ ਇੱਕ ਕੰਪਲੇਨੈਂਟ ਨੇ ਦੱਸਿਆ ਸੀਗਾ ਕਿ ਫਾਰਮ ਵਗੈਰਾ ਦਿਖਾਉਂਦੇ ਤੇ ਆਪਣਾ ਕਾਫੀ ਤਾਮਜਾਮ ਤੇ ਕਾਂਦੇ ਦਿਖਾਉਂਦੇ ਬਟ ਜਦੋਂ ਅਕਿਊਜ਼ ਦੀ ਕੁਐਸਚਨਿੰਗ ਕੀਤੀ ਗਈ ਤੋ ਉਹਨੇ ਦੱਸਿਆ ਕਿ ਉਹਦੇ ਕੋਲ ਤਾਂ ਜ਼ਮੀਨ ਹੀ ਨਹੀਂ ਹੈ ਜ਼ਿਆਦਾ ਇੱਕ ਆਧਾ ਖਿੱਲਾ ਹੈ ਉਹਦੇ ਕੋਲ ਤੇ ਉਹਦੇ ਕੋਲ ਆਪਣਾ ਨਹੀਂ ਹੈ ਉਹ ਅਗੇ ਕੰਟਰੈਕਟ ਬੇਸਿਸ ਤੇ ਰੱਖ ਕੇ ਰੱਖ ਕੇ ਕੁਝ ਫਾਰਮਿੰਗ ਦਿਖਾ ਦਿੰਦੇ ਬਟ ਐਸ ਸਚ ਉਹਨਾਂ ਦੇ ਕੋਲ ਕੋਈ ਬਹੁਤ ਜ਼ਿਆਦਾ ਜ਼ਮੀਨ ਵਗੈਰਾ ਨਹੀਂ ਹੈ ਆਪਣੀ ਤਾਂ ਆਹੀ ਮੈਂ ਤੁਹਾਨੂੰ ਦੱਸਣਾ ਚਾ ਰਿਹਾ ਕਿ ਥਿਸ ਇਜ਼ ਅ ਪੌਂਜੀ ਸਕੀਮਸ ਵਰਕ ਕਿਉਂਕਿ ਉਹਨਾਂ ਦੇ ਕੋਲ ਕੋਈ ਬੇਸ ਆਪਣਾ ਕੋਈ ਇਨਫਰਾਸਟ੍ਰਕਚਰ ਹੁੰਦਾ ਨਹੀਂ ਹੈ ਲੇਕਿਨ ਉਹ ਲੋਕਾਂ ਨੂੰ ਦਿਖਾ ਕੇ ਗੁੰਮਰਾਹ ਕਰਕੇ ਲੋਕਾਂ ਤੋਂ ਇਨਵੈਸਟਮੈਂਟ ਕਰਾਉਂਦੇ ਪੋਲੇ ਪਾਲੇ ਲੋਕ ਇਨ ਲਿਓ ਆਫ ਰਿਟਰਨ ਉਹ ਸੋਚਦੇ ਕਿ ਵੱਡਾ ਰਿਟਰਨ ਆ ਜਾਏਗਾ ਉਹ ਇਨਵੈਸਟ ਕਰ ਦਿੰਦੇ ਜਦੋਂ ਤੱਕ ਉਹਨਾਂ ਨੂੰ ਰਿਅਲਾਈਜ਼ ਹੁੰਦਾ ਹੈਗਾ ਕਿ ਉਹਨਾਂ ਦੇ ਨਾਲ ਠੱਗੀ ਵਜੀ ਹੈ ਉਸ ਟਾਈਮ ਤੱਕ ਆ ਫਰਾਡਸਟਰ ਜੋ ਵੱਡੀ ਰਕਮ ਇਕੱਠੀ ਕਰਕੇ ਆਇਦਰ ਉਧਰ ਪੱਜ ਜਾਂਦੇ ਆ ਫਿਰ ਉਹ ਪੈਸੇ ਨੂੰ ਕਿਥੇ ਪਾਰਕ ਕਰ ਦਿੰਦੇ ਨੇ ਨਹੀਂ ਸਰ ਜੀ ਗਵਰਨਮੈਂਟ ਬੋਲੋ ਕਿ ਕੀ ਮੈਡਮ ਰਜਿਸਟਰ ਸੀ ਨਹੀਂ ਨਹੀਂ ਰਜਿਸਟ੍ਰੇਸ਼ਨ ਦਾ ਆਹੀ ਮੈਂ ਕਹਿ ਰਹੀ ਹੂੰ ਕਿਥੇ ਰਜਿਸਟ੍ਰੇਸ਼ਨ ਦਾ ਕੁਝ ਨਹੀਂ ਨਿਕਲਾ ਹੁਣ ਤੱਕ ਸ਼ਾਇਦ ਕਿਉਂਕਿ ਕਾਰਪੋਰੇਟ ਅਫੇਅਰਜ਼ ਐਂਡ ਮਿਨਿਸਟਰੀ ਦੇ ਉੱਪਰ ਪਬਲਿਕ ਡੋਮੇਨ ਦੇ ਵੀ ਸਾਰੇ ਡੀਟੇਲ ਹੁੰਦਾ ਹੈ ਉੱਥੇ ਕੰਪਨੀਆਂ ਐਗਜ਼ਿਸਟ ਨਹੀਂ ਕਰਦੀਆਂ ਨੇ ਅਸੀਂ ਲੇਕਿਨ ਕਿਉਂਕਿ ਇਨਵੈਸਟੀਗੇਸ਼ਨ ਨੂੰ ਪ੍ਰੋਫੈਸ਼ਨਲ ਤਰੀਕੇ ਨਾਲ ਕਰ ਰਹੇ ਤੇ ਅਸੀਂ ਜੀਐਸਟੀ ਡਿਪਾਰਟਮੈਂਟ ਸੇਲਸ ਟੈਕਸ ਡਿਪਾਰਟਮੈਂਟ ਤੇ ਬਾਕੀ ਹੋਰ ਵੀ ਕਨਸਰਨਡ ਡਿਪਾਰਟਮੈਂਟ ਨੂੰ ਚਿੱਠੀ ਲਿਖ ਕੇ ਪ੍ਰੋਪਰ ਤਰੀਕੇ ਨਾਲ ਹੋ ਰਿਹਾ ਹੈ ਇਹ ਜੋ ਖਾਤੇ ਸਾਡੇ ਕੋਲ ਹੈ ਇਹ ਕੰਪਨੀ ਦੇ ਨਾਂ ਤੇ ਖੁੱਲੇ ਗਏ ਆ ਨੇ ਤੇ ਇਹਨਾਂ ਨੂੰ ਬਿਜ਼ਨਸ ਪ੍ਰਿਵਿਲੇजेस ਮਿਲੇ ਹੋਇਆ ਹੈ ਤੇ ਟ੍ਰਾਂਜੈਕਸ਼ਨਸ ਬਹੁਤ ਜ਼ਿਆਦਾ ਵੱਡੀ ਵੱਡੀਆਂ ਨੇ ਤੇ ਇਕੱਠੀ-ਕੱਟੀ ਟ੍ਰਾਂਜੈਕਸ਼ਨਸ ਹੈ ਕਿਸੇ ਨੂੰ ਪੈਸੇ ਰਿਟਰਨ ਵੀ ਕਰੇ ਮੋਟੀ ਰਕਮ ਕ੍ਰੈਡਿਟ ਹੋ ਰਹੀ ਹੈ ਤੇ ਛੋਟੀ-ਛੋਟੀ ਰਕਮ ਇਕੱਠੀ ਕਰਕੇ ਉਹ ਜੋ 8-8 8-8% ਦਾ ਜੋ ਰਿਟਰਨ ਦਿੰਦੇ ਉਹ ਦੇ ਰਹੇ ਸੀਗੇ ਬੈਂਕਾਂ ਦਾ ਜਿਹੜਾ ਵਾ ਉਹ ਬਿਨਾ ਜੀਐਸਟੀ ਤੋਂ ਜਾਂ ਕੋਈ ਇਨਫੋਰਮੇਸ਼ਨ ਤੋਂ ਬਿਨਾ ਖਾਤਾ ਨਹੀਂ ਖੋਲ ਸਕਦਾ ਇਹ ਨਹੀਂ ਇਹ ਮੁਕਤੀ ਟ੍ਰਾਂਜੈਕਸ਼ਨ ਮੈਂ ਬੈਂਕਾਂ ਨਾਲ ਵੀ ਕੋਈ ਟੈਕੀਕ ਕੀਤਾ ਤੁਹਾਨੂੰ ਬੈਂਕਾਂ ਨੂੰ ਕਰ ਰਹੇ ਉਹੀ ਮੈਂ ਦੱਸ ਰਿਹਾ ਤੁਹਾਨੂੰ ਕਿ ਬੈਂਕਾਂ ਨੂੰ ਵੀ ਅਸੀਂ ਚਿੱਠੀ ਲਿਖ ਰਹੇ ਹਾਂ ਉੱਥੇ ਵੀ ਸਾਰਾ ਚੈੱਕ ਕਰ ਰਹੇ ਇਸੇ ਕਰਕੇ ਐਸਆਈਟੀ ਦੇ ਨਾਲ ਜੋ ਅ ਕਿੱਤਾ ਗਿਆ ਕੱਲੀ-ਕੱਲੀ ਚੀਜ਼ ਨੂੰ ਟੈਕਨੀਕਲੀ ਅਸੀਂ ਵੈਰੀਫਾਈ ਕਰ ਰਹੇ ਕਿਉਂਕਿ ਇਹ ਇੱਕ ਫਾਈਨੈਂਸ਼ੀਅਲ ਕਰਾਈ ਹੈ ਮੈਂ ਤਾਂ ਇਹਦੇ ਵਿੱਚ ਐਵੀਡੈਂਸਿਸ ਬਹੁਤ ਜ਼ਿਆਦਾ ਜ਼ਰੂਰੀ ਹੈ ਔਰ ਪੇਪਰ ਵਰਕ ਬਹੁਤ ਜ਼ਿਆਦਾ ਇੰਪੋਰਟੈਂਟ ਹੋ ਜਾਂਦਾ ਹੈ ਇਸੇ ਕਰਕੇ ਐਸਆਈਟੀ ਨੂੰ ਸੀਨੀਅਰ ਆਫਿਸਰਸ ਦੇ ਅੰਡਰ ਬਣਾਇਆ ਗਿਆ ਤੇ ਨਾਲ ਦੇ ਨਾਲ ਜੀਓਜ਼ ਮਤਲਬ ਤੁਸੀਂ ਦੇਖੋ ਐਸਪੀ ਦੇ ਅੰਡਰ ਦੋ ਡੀਐਸਪੀ ਦੇ ਨਾਲ ਦੋ ਐਸਐਚਓ ਰੈਂਕ ਦੇ ਆਫਿਸਰਸ ਨੂੰ ਅਟੈਚ ਕੀਤਾ ਗਿਆ ਐਸਆਈਟੀ ਪ੍ਰੋਪਰ ਪ੍ਰੋਫੈਸ਼ਨਲ ਤਰੀਕੇ ਨਾਲ ਹੁਣ ਤੱਕ ਡੇਢ ਦਿਨ ਦੇ ਵਿੱਚ ਵਿੱਚ ਇਹਨਾਂ ਨੇ ਬਹੁਤ ਵਧੀਆ ਤਰੀਕੇ ਨਾਲ ਪ੍ਰੋਫੈਸ਼ਨਲੀ ਇਨਵੈਸਟੀਗੇਟ ਕਰਕੇ ਸਾਰਾ ਕੁਝ ਕਢਿਆ ਅੱਗੇ ਵੀ ਲੋਕਾਂ ਦੇ ਪੈਸੇ ਨੂੰ ਬਚਾਉਣ ਤੇ ਉਹਨੂੰ ਫ੍ਰੀਜ਼ ਕਰਕੇ ਲੋਕਾਂ ਦੇ ਪੈਸੇ ਨੂੰ ਲੀਗਲੀ ਵਾਪਸ ਪਹੁੰਚਾਉਣ ਤੱਕ ਵੀ ਐਸਆਈਟੀ ਬਹੁਤ ਵਧੀਆ ਪ੍ਰੋਫੈਸ਼ਨਲ ਹੀ ਇਸ ਚੀਜ਼ ਨੂੰ ਇਨਵੈਸਟੀਗੇਟ ਕਰਕੇ ਇਹਨੂੰ ਇੱਕ ਕਨਕਲੂਸਿਵ ਐਂਡ ਤੱਕ ਲੈ ਕੇ ਜਾਏਗੀ ਹੈਡ ਆਫਿਸ ਇਹਨਾਂ ਦਾ ਹੈਡ ਆਫਿਸ ਨਹੀਂ ਕਹਿ ਸਕਦੇ ਇਹਨਾਂ ਨੇ ਇੱਕ ਜੋ ਛੋਟਾ ਜਿਹਾ ਫਾਰਮ ਟਾਈਪ ਬਣਾਇਆ ਉਹ ਇਹਨਾਂ ਨੇ ਸੰਭਾਲ ਵਿਖੇ ਬਣਾਇਆ ਇਹਨਾਂ ਦੇ ਮੋਸਟਲੀ ਕੰਪਨੀ ਦਾ ਰਜਿਸਟ੍ਰੇਸ਼ਨ ਵੀ ਸੰਬਰਾਲਾ ਦੇ ਐਡਰੈਸਸ ਦੇ ਉੱਪਰ ਇੱਕ ਰੋਡ ਦਾ ਹੀ ਐਡਰੈਸ ਇਹਨਾਂ ਨੇ ਲਿਖਿਆ ਹੋਇਆਗਾ ਤਾਂ ਕੋਈ ਕਨਫਰਮ ਐਡਰੈਸ ਨਹੀਂ ਹੈਗਾ ਤੇ ਦੂਜਾ ਬੈਂਕ ਅਕਾਊਂਟਸ ਦੇ ਵਿੱਚ ਵੀ ਉਹੀ ਐਡਰੈਸ ਇਹਨਾਂ ਨੇ ਦਿੱਤਾ ਕਿਉਂਕਿ ਨੇ ਹਰਪੀ ਮੀਟਿੰਗ ਉਹ ਵੀ ਚੈੱਕ ਕਰ ਰਹੇ ਸਾਨੂੰ ਇਨਵੈਸਟੀਗੇਸ਼ਨ ਸੇ ਅਗਰ ਪਤਾ ਲੱਗਦਾ ਹੈਗਾ ਉਹ ਵੀ ਫਾਈਲ ਦਾ ਪਾਰਟ ਬਣ ਜਾਏਗਾ ਜਿਸ ਜਿਸ ਪਰਸਨ ਨੂੰ ਵੀ ਉਹੀ ਮੈਂ ਕਹਿ ਰਹੀ ਹਾਂ ਮੀਡੀਆ ਕੇ ਥਰੂ ਮੈਂ ਰਿਕੁਐਸਟ ਕਰਦੀ ਹਾਂ ਕਿ ਜਿਸ ਜਿਸ ਪਰਸਨ ਨੇ ਵੀ ਆ ਜਨਰੇਸ਼ਨ ਆਫ ਫਾਰਮਿੰਗ ਆਯਾ ਵਰਮੀ ਕੰਪੋਸਟੇ ਅੱਦ ਦੀ ਅਸੀਂ 8 ਕੰਪਨੀਆਂ ਦੇ ਜਿਹੜੇ ਹੁਣ ਤੱਕ ਸਾਡੇ ਧਿਆਨ ਚ ਆਏ ਉਹਨਾਂ ਦੀ ਲਿਸਟ ਮੀਡੀਆ ਦੇ ਨਾਲ ਸਾਂਝੀ ਕਰ ਰਹੇ ਅਗਰ ਕਿਸੇ ਨੇ ਵੀ ਇਨ ਕੰਪਨੀਆਂ ਦੇ ਵਿੱਚ ਇਨਵੈਸਟ ਆ 8% ਦਾ ਵੱਡਾ ਰਿਟਰਨ ਸੋਚ ਕੇ ਕੀਤਾ ਹੈ ਤੋ ਸਾਨੂੰ ਇਤਲਾਹ ਦਿਓ ਤਾਂ ਕਿ ਅਸੀਂ ਤੁਹਾਡੇ ਪੈਸੇ ਨੂੰ ਸੇਫ ਕਰਕੇ ਤੁਹਾਡੇ ਤੱਕ ਲੀਗਲ ਤਰੀਕੇ ਨਾਲ ਵਾਪਸ ਪਹੁੰਚਾ ਪਾਈਏ ਇਹ ਕਾਫੀ ਚਿਰ ਤੋਂ ਆਹੀ ਕੰਮ ਕਰ ਰਹੇ ਨੇ ਤੇ ਆਪਣੇ ਮੂੰਹ ਤੋਂ ਆਈ ਕਹਿੰਦੇ ਕਿ ਕਾਫੀ ਚੇਅਰ ਤੋਂ ਇਦਾਂ ਦਾ ਇਹ ਕੰਮ ਕਰ ਰਹੇ ਇੱਕ ਸਾਲ ਤੋਂ ਸ਼ਾਇਦ ਇਹ ਪਿਓਰਲੀ ਆਹੀ ਜੋ ਪੌਂਜ਼ੀ ਸਕੀਮ ਹੈ ਇਹਦੇ ਵਿੱਚ ਹੀ ਇੰਡਲਸ ਸੀਗੇ ਜਿਹੜੇ ਮੈਂਬਰ ਬਣਾਉਂਦੇ ਸੀ ਉਹਨਾਂ ਨੂੰ ਕਿੰਨੀ 20 ਦਿੰਦੇ ਸੀ ਅੱਗੋਂ ਜਿਹੜੇ ਉਹ ਮੈਂਬਰ ਬਣਾ ਲਦੇ ਉਹ ਉਹਨਾਂ ਤੋਂ ਫੀਸ ਤਾਂ ਅਜੇ ਆਈ ਥਿੰਕ ਇਹਨਾਂ ਦੀ ਐਂਟਰੀ ਫੀਸ ਹੈਗੀ ਜਦੋਂ ਇਹਨਾਂ ਦੀ ਟ੍ਰੇਨਿੰਗ ਟ੍ਰੂਨਿੰਗ ਦਾ ਕਰਦੇ ਬਟ ਮੈਂਬਰ ਬਣਾਣ ਦਾ ਕਿਉਂਕਿ ਆ ਇਨਵੈਸਟਮੈਂਟ ਕੇ ਵਾਂਗੂ ਕਰਾਰੇ ਸੀਗੇ ਤਾਂ ਮੈਂਬਰ ਨਹੀਂ ਉਹ ਇਨਵੈਸਟਰਸ ਬਣਾ ਰਹੇ ਸੀਗੇ ਤਾਂ ਉਹਨਾਂ ਦੀ ਕੋਈ ਫੀਸ ਐਸਛ ਨਹੀਂ ਟ੍ਰੇਨਿੰਗ ਦੀ ਫੀਸ ਜ਼ਰੂਰ ਇਹਨਾਂ ਨੇ ਦਸੀਗੀ ਲੈਂਦੇ ਸੀਗੇ ਮੈਡਮ ਕਿਹੜੀ ਬੈਂਕ ਸਭ ਤੋਂ ਜ਼ਿਆਦਾ ਯੂਜ਼ ਕੀਤੀ ਹੈ ਇਹਨਾਂ ਨੇ ਐਕਸੈਸ ਬੈਂਕ ਦੇ ਵਿੱਚ ਕਾਫੀ ਅਕਾਊਂਟਸ ਨੇ ਕੁਝ ਅਕਾਊਂਟਸ ਫੈਡਰਲ ਬੈਂਕ ਦੇ ਵਿੱਚ ਵੀ ਕੁਝ ਅਕਾਊਂਟਸ ਨੇ ਆਦੇ ਆਈ ਥਿੰਕ ਇੱਕ ਹੋਰ ਬੈਂਕ ਦੇ ਵਿੱਚ ਮਤਲਬ ਅਲੱਗ-ਅਲੱਗ ਬੈਂਕਸ ਦੇ ਵਿੱਚ ਸਭ ਤੋਂ ਜ਼ਿਆਦਾ ਆਈ ਥਿੰਕ ਐਕਸੈਸ ਦੇ ਵਿੱਚ ਨਿਕਲੇ ਜੀ ਥੈਂਕ ਯੂ ਜੀ